ਔਰ ਅਸੀਂ ਇਸ ਵਾਰੀ ਇਹ ਵੀ ਦੇਖਾਂਗੇ ਕਿ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਘਰ ਦੇ ਉੱਤੇ ਕਿਹੜਾ ਝੰਡਾ ਚੜਾਉਂਦਾ ਹੈ, ਉਹ ਦਿੱਲੀ ਦੇ ਨਾਲ ਹੈ ਕਿ ਪੰਜਾਬ ਦੇ ਨਾਲ ਹੈ ਤੇ ਪੰਥ ਦੇ ਨਾਲ ਹੈ। ਇਹ ਵੀ ਦੇਖਣਾ ਹੋਏਗਾ ਕਿ ਜਿਹੜਾ ਤਿਰੰਗਾ ਚੜਾਏਗਾ ਉਹ ਦਿੱਲੀ ਦੇ ਨਾਲ ਖੜਾ ਹੈ ਤੇ ਜਿਹੜਾ ਨਿਸ਼ਾਨ ਸਾਹਿਬ ਜਾਂ ਆਪਣੀ ਆਸਥਾ ਵਾਲਾ ਚੜਾਏਗਾ ਉਹ ਪੰਜਾਬ ਦੇ ਨਾਲ ਖੜਾ ਹੈ, ਪੰਥ ਦੇ ਨਾਲ ਖੜਾ ਹੈ। ਸੋ ਇਹ ਵੀ ਇਸ ਵਾਰੀ ਇੰਟਰਸਟਿੰਗ ਹੋਏਗਾ ਦੇਖਣਾ ਕਿ ਕੌਣ ਕਿੱਥੇ ਖੜਾ ਹੈ। ਔਰ ਅਸੀਂ 13 ਤਰੀਕ ਖਾਲਸਾਈ ਨਿਸ਼ਾਨ ਸਾਹਿਬ ਲੋਕਾਂ ਤੱਕ ਪਹੁੰਚਾਉਣਾ ਸ਼ੁਰੂ ਕਰ ਦਿਆਂਗੇ। ਉਦੋਂ ਤੱਕ ਇਹਨਾਂ ਦੀ ਛਪਾਈ ਹੋ ਰਹੀ ਹੈ ਔਰ ਇਹ ਅਸੀਂ 13 ਨੂੰ ਲੋਕਾਂ ਤੱਕ ਪਹੁੰਚਦਾ ਕਰ ਦਿਆਂਗੇ। 13, 14, 15 ਦੀ ਕਾਲ ਹੈ। ਅਸੀਂ ਲੋਕਾਂ ਨੂੰ ਕਹਾਂਗੇ ਕਿ ਉਹ 15 ਤਰੀਕ ਖਾਲਸਾਈ ਨਿਸ਼ਾਨ ਸਾਹਿਬ ਨੂੰ ਆਪਣੇ ਘਰਾਂ ਚੜ੍ਹਾ ਕੇ ਇਸੇ ਨੂੰ ਸਲੂਟ ਕਰਨ, ਇਸੇ ਨੂੰ ਹੱਥ ਜੋੜ ਕੇ ਨਮਸਕਾਰ ਕਰਨ। ਔਰ ਸਾਨੂੰ ਨਰਿੰਦਰ ਮੋਦੀ ਦਾ ਸੱਦਾ ਪ੍ਰਵਾਨ ਨਹੀਂ ਹੈ, ਅਸੀਂ ਰਿਜੈਕਟ ਕਰਦੇ ਹਾਂ। ਔਰ ਅਸੀਂ ਇਸ ਵਾਰੀ ਇਹ ਵੀ ਦੇਖਾਂਗੇ ਕਿ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਘਰ ਦੇ ਉੱਤੇ ਕਿਹੜਾ ਝੰਡਾ ਚੜਾਉਂਦਾ ਹੈ, ਉਹ ਦਿੱਲੀ ਦੇ ਨਾਲ ਹੈ ਕਿ ਪੰਜਾਬ ਦੇ ਨਾਲ ਹੈ ਤੇ ਪੰਥ ਦੇ ਨਾਲ ਹੈ। ਇਹ ਵੀ ਦੇਖਣਾ ਹੋਏਗਾ ਕਿ ਜਿਹੜਾ ਤਿਰੰਗਾ ਚੜਾਏਗਾ ਉਹ ਦਿੱਲੀ ਦੇ ਨਾਲ ਖੜਾ ਹੈ ਤੇ ਜਿਹੜਾ ਨਿਸ਼ਾਨ ਸਾਹਿਬ ਜਾਂ ਆਪਣੀ ਆਸਥਾ ਵਾਲਾ ਚੜਾਏਗਾ ਉਹ ਪੰਜਾਬ ਦੇ ਨਾਲ ਖੜਾ ਹੈ, ਪੰਥ ਦੇ ਨਾਲ ਖੜਾ ਹੈ। ਸੋ ਇਹ ਵੀ ਇਸ ਵਾਰੀ ਇੰਟਰਸਟਿੰਗ ਹੋਏਗਾ ਦੇਖਣਾ ਕਿ ਕੌਣ ਕਿੱਥੇ ਖੜਾ ਹੈ। ਔਰ ਅਸੀਂ 13 ਤਰੀਕ ਖਾਲਸਾਈ ਨਿਸ਼ਾਨ ਸਾਹਿਬ ਲੋਕਾਂ ਤੱਕ ਪਹੁੰਚਾਉਣਾ ਸ਼ੁਰੂ ਕਰ ਦਿਆਂਗੇ। ਉਦੋਂ ਤੱਕ ਇਹਨਾਂ ਦੀ ਛਪਾਈ ਹੋ ਰਹੀ ਹੈ ਔਰ ਇਹ ਅਸੀਂ 13 ਨੂੰ ਲੋਕਾਂ ਤੱਕ ਪਹੁੰਚਦਾ ਕਰ ਦਿਆਂਗੇ। 13, 14, 15 ਦੀ ਕਾਲ ਹੈ। ਅਸੀਂ ਲੋਕਾਂ ਨੂੰ ਕਹਾਂਗੇ ਕਿ ਉਹ 15 ਤਰੀਕ ਖਾਲਸਾਈ ਨਿਸ਼ਾਨ ਸਾਹਿਬ ਨੂੰ ਆਪਣੇ ਘਰਾਂ ਚੜ੍ਹਾ ਕੇ ਇਸੇ ਨੂੰ ਸਲੂਟ ਕਰਨ, ਇਸੇ ਨੂੰ ਹੱਥ ਜੋੜ ਕੇ ਨਮਸਕਾਰ ਕਰਨ। ਔਰ ਸਾਨੂੰ ਨਰਿੰਦਰ ਮੋਦੀ ਦਾ ਸੱਦਾ ਪ੍ਰਵਾਨ ਨਹੀਂ ਹੈ, ਅਸੀਂ ਰਿਜੈਕਟ ਕਰਦੇ ਹਾਂ।